ਹਾਂ, ਉਰਲਾ ਕਾਲਾ ਸਵਾਜਪੁਰੀ ਹੈ ਜੀ। ਇਹ ਪਰਲਾ ਬੱਸੀਆਂ ਵਾਲਾ ਰੋਡ ਦਾ ਵੀ। ਇਹ ਬੱਸ ਵਾਲਾ ਆ, ਅਰਸ਼ ਭਜਾ ਕੇ ਲਿਆ ਜਤਾਵਲੇ ਵਾਲਾ। ਅਗਲੀ ਗੱਡੀ ਤਿਆਰ ਹੈ ਜੀ। ਅਰਸ਼ ਚਤਾਮਲਾ। ਲਓ ਜੀ, ਚੌਥੀ ਸ਼ਿਫਟ ਵਾਲੇ ਵੀਰੋ, ਆਪਣੀ ਤਿਆਰੀ ਕਰੋ ਜੀ। ਆ ਗਈ ਬਾਈ ਗੋਪੀ। ਹੋ ਜੀ, ਹੋ ਜੀ, ਹੋ ਜੀ, ਉਰੀ ਬੈਠ ਜੀ, ਉਰੀ ਬਹਿ ਜਾ, ਪੈਪ ਕੋਲੇ ਬਹਿ ਜਾ।
ਆ ਗਈ ਬਾਈ। ਗੋਪੀ, ਹੋ ਜੀ, ਹੋ ਜੀ, ਹੋ ਜੀ, ਉਰੀ ਬੈਠ ਜੀ, ਉਰੀ ਬਹਿ ਜਾ, ਪੈਪ ਕੋਲੇ ਬਹਿ ਜਾ।
ਹੱਪ। ਲਓ ਜੀ, ਫੇਰ ਸੁਣੋ ਸਮਾਂ ਇੱਕ ਵਾਰੀ ਗੌਰ ਨਾਲ। ਟਾਈਮ ਹੈ ਗੱਡੀ ਦਾ। ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। 22 ਸੈਕਿੰਡ 22 ਪੁਆਇੰਟ ਦਾ ਸਮਾਂ ਕਰਕੇ, 22:22 ਦਾ ਸਮਾਂ ਕਰਕੇ ਹੈ। ਹਾਂ, 22 ਸੈਕਿੰਡ 22 ਪੁਆਇੰਟ।